ਮੇਰੀ ਚੌਧਰ ਵਿੱਚ ਫਰਕ ਨਾ ਪਵੇ, ਮੇਰੀ ਕੁਰਸੀ ਨਹੀਂ ਜਾਣੀ ਚਾਹੀਦੀ। ਮਰਿਆਦਾ ਫਿਰ ਭਾਵੇਂ ਗੁਰਦੁਆਰੇ ਨੂੰ ਵਰਤਣਾ ਪੈ ਜਾਏ। ਆ ਹੁਣ ਚੰਗੀ ਤਰ੍ਹਾਂ ਕੰਨ ਖੋਲ ਕੇ ਸੁਣਨਾ, ਫਿਰ ਭਾਵੇਂ ਗੁਰਦੁਆਰੇ ਨੂੰ ਵਰਤਣਾ ਪੈ ਜਾਏ ਤੇ ਫਿਰ ਭਾਵੇਂ ਅਕਾਲ ਤਖਤ ਨੂੰ ਵਰਤਣਾ ਪੈ ਜਾਏ, ਫਿਰ ਭਾਵੇਂ ਗੁਰਦੁਆਰਾ ਵਰਤਣਾ ਪਵੇ, ਫਿਰ ਭਾਵੇਂ ਗੁਰਬਾਣੀ ਨੂੰ ਵਰਤਣਾ ਪਵੇ, ਫਿਰ ਭਾਵੇਂ ਅਕਾਲ ਤਖਤ ਨੂੰ ਵੀ ਵਰਤਣਾ ਪੈ ਜਾਏ, ਤਾਂ ਵੀ ਕੋਈ ਨਹੀਂ। या खुदाया हवश के बंदे वफा को बेच देते हैं, या खुदाया हवश के बंदे वफा को बेच देते हैं, खुदा के घर की क्या बात है, वो तो खुदा को बेच देते हैं। ਖੁਦਾ ਕੋ ਕਹਿੰਦੇ ਰੱਬ ਦੇ ਘਰ ਦੀ ਕਿਹੜੀ ਗੱਲ ਏ, ਉਹ ਤੇ ਜੇ ਉਹਨਾਂ ਨੂੰ ਟਾਈਮ ਮਿਲ ਜਾਏ ਨਾ, ਉਹਨਾਂ ਦੇ ਵੱਸ 'ਚ ਹੋਵੇ ਕਿਤੇ, ਉਹ ਤੇ ਰੱਬ ਦੇ ਘਰ ਦੀ ਕੀ ਗੱਲ ਹੈ, ਉਹ ਤੇ ਰੱਬ ਨੂੰ ਵੀ ਵੇਚ ਦਿੰਦੇ ਨੇ। खुदा के घर की क्या बात है, वो तो खुदा को बेच देते हैं। ਤੇ ਅੱਜ ਲੱਗ ਨਹੀਂ ਰਿਹਾ ਇਦਾਂ। ਫਿਰ ਬੇਨਤੀ ਕਰ ਰਹੇ ਹਾਂ, ਲੋੜ ਪੈਣ ਤੇ ਆਪਣੇ ਮਤਲਬ ਲਈ ਲੋਕੀ ਗੁਰਬਾਣੀ ਨੂੰ ਵਰਤਦੇ ਨੇ, ਗੁਰਦੁਆਰਿਆਂ ਨੂੰ ਵਰਤਦੇ ਨੇ, ਆਪਣੀ ਚੌਧਰ ਲਈ ਗੁਰਦੁਆਰਿਆਂ ਨੂੰ ਵਰਤਦੇ ਨੇ, ਆਪਣੀ ਚੌਧਰ ਲਈ ਗੁਰਦੁਆਰਿਆਂ ਦਾ ਕਰੋੜਾਂ ਰੁਪਇਆ ਸੰਗਤਾਂ ਦੀਆਂ ਜੇਬਾਂ ਵਿੱਚੋਂ ਆਇਆ ਕੇਸਾਂ ਤੇ ਲਾਉਂਦੇ ਨੇ, ਝਗੜਿਆਂ ਤੇ ਵਰਤਦੇ ਨੇ, ਵਰਤਦੇ ਨੇ। ਇਹ ਸੱਚ ਹੈ, ਬਿਲਕੁਲ ਸੱਚ ਕਹਿ ਰਿਹਾ। ਤੇ ਆਪਣੀਆਂ ਚੌਧਰਾਂ ਕਾਇਮ ਕਰਨ ਵਾਸਤੇ, ਸਿਰਫ ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ, ਆਪਣੀਆਂ ਕੁਰਸੀਆਂ ਕਾਇਮ ਰੱਖਣ ਵਾਸਤੇ ਅਕਾਲ ਤਖਤ ਨੂੰ ਵੀ ਵਰਤ ਲੈਂਦੇ ਨੇ। ਤੇ ਆ ਹੁਣ ਵਰਤਿਆ ਹੀ ਹੈ, ਵਰਤਿਆ ਹੀ ਹੈ ਨਾ। ਹੁਣ ਦੀ ਗੱਲ ਕਰ ਰਹੇ ਹਾਂ, 2 ਮਿੰਟ ਵਿੱਚ, 2 ਮਿੰਟ ਵਿੱਚ ਸਮਾਂ ਥੋੜਾ। ਪਰਸੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਹੈ ਵੀ ਸੌਦਾ ਸਾਧ ਨੂੰ ਮਾਫੀ ਦੇ ਦਿੱਤੀ ਗਈ ਹੈ। ਤੇ ਮੈਨੂੰ ਦੱਸਣ ਦੀ ਲੋੜ ਨਹੀਂ, ਜਿੰਨੇ ਸਿੱਖ ਬੈਠੇ ਹੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇਹ ਹੁਕਮਨਾਮਾ ਅਕਾਲ ਤਖਤ ਦਾ ਨਹੀਂ, ਇਹ ਚੰਡੀਗੜ੍ਹੋਂ ਜਾਂ ਫਿਰ ਦਿੱਲੀਓਂ ਆਇਆ ਹੋਇਆ। ਬੋਲ ਕੇ ਜਥੇਦਾਰ ਨੇ ਸੁਣਾਇਆ ਹੈ, ਬੋਲ ਕੇ ਜਥੇਦਾਰ ਨੇ ਸੁਣਾਇਆ, ਪਰ ਆਇਆ ਕਿਤੋਂ ਹੋਰ ਹੈ, ਇਹ ਸੱਚ ਹੈ। ਮਾਫੀ ਮੰਗਣੀ ਆ ਹੁਣ ਥੋੜਾ ਜਿਹਾ ਨੁਕਤੇ ਨੂੰ ਜਰਾ ਆਪਾਂ ਸਮਝਦੇ ਆ। ਸਾਡੇ ਗੁਰੂ ਦੇ ਘਰ ਦਾ ਸਿਧਾਂਤ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਜਿਹੜਾ ਸ਼ਰਨ ਆ ਜਾਏ ਨਾ ਚੱਲ ਕੇ ਵੀ ਲਓ ਜੀ, ਗਲ 'ਚ ਪੱਲਾ ਪਾ ਕੇ ਆਖੇ ਮੈਂ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋਇਆ, ਮੇਰੇ ਤੋਂ ਆ ਗਲਤੀ ਹੋ ਗਈ ਸੀ ਤੇ ਮੈਂ ਉਹਦੀ ਮਾਫੀ ਮੰਗਣ ਵਾਸਤੇ ਆਇਆ, ਕੌਮ ਨਾਲ ਸਲਾਹ ਕੀਤੀ ਜਾਵੇ ਵੀ ਇਹਨੂੰ ਮਾਫ ਕਰ ਦੇਣਾ ਚਾਹੀਦਾ ਹੈ। ਤੇ ਕੌਮ ਕਹਿੰਦੀ ਹੈ ਵੀ ਗੁਰੂ ਦਾ ਹੁਕਮ ਹੈ, ਜਿਹੜਾ ਗਰੀਬ ਬਣ ਕੇ, ਨਿਮਾਣਾ ਬਣ ਕੇ ਨਿਮਾਣਾ ਬਣ ਕੇ ਝੁਕਣ ਵਾਸਤੇ ਆ ਗਿਆ, ਉਹਨੂੰ ਮਾਫ ਕਰ ਦਿਓ। ਹੁਕਮ ਇਹ ਹੈ, ਸਾਡੀ ਮਰਿਆਦਾ ਹੈ, ਸਾਡੀ ਗੁਰਮਤਿ ਇਹ ਕਹਿੰਦੀ ਹੈ, ਸਾਡੇ ਗੁਰੂ ਜੀ ਇਹ ਕਹਿੰਦੇ ਨੇ। ਪਰ ਹੁਣ ਐਤਕੀ ਕੀ ਹੋਇਆ ਹੈ? ਇਹ ਜਿਹੜਾ ਸੌਦਾ ਸਾਧ ਨੇ ਚਿੱਠੀ ਭੇਜੀ ਹੈ, ਉਹਨੇ ਮਾਫੀਨਾਮਾ ਨਹੀਂ ਭੇਜਿਆ, ਉਹਨੇ ਸਪਸ਼ਟੀਕਰਨ ਭੇਜਿਆ। ਆਪ ਨਹੀਂ ਆਇਆ ਚੱਲ ਕੇ, ਕੋਈ ਲੈਟਰ ਪੈਡ ਉਹਦੀ ਕੋਈ ਪਰਸਨਲ ਲੈਟਰ ਪੈਡ ਤੇ ਨਹੀਂ ਛਪਿਆ ਹੋਇਆ। ਇੱਕ ਚਿੱਠੀ ਹੈ, ਉੱਤੇ ਕੋਈ ਮੋਹਰ ਨਹੀਂ, ਕੁਛ ਨਹੀਂ। ਉਹਦੇ ਤੇ ਕੀ ਲਿਖਿਆ ਹੈ? ਕਈ ਸਾਲ ਪਹਿਲਾਂ ਹੋਈ ਗਲਤਫਹਿਮੀ, ਸਿੱਖਾਂ ਨੂੰ ਗਲਤਫਹਿਮੀ ਹੋ ਗਈ ਸੀ, ਗਲਤੀ ਨਹੀਂ ਮੈਂ ਕੀਤੀ, ਸਿੱਖੋ ਤੁਹਾਨੂੰ ਗਲਤਫਹਿਮੀ ਹੋ ਗਈ ਸੀ ਕਿ ਮੈਂ ਸਵਾਂਗ ਬਣਾਇਆ ਗੁਰੂ ਗੋਬਿੰਦ, ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਪੈਗੰਬਰਾਂ ਦਾ ਸਤਿਕਾਰ ਕਰਦਾ, ਤੁਹਾਡੀ ਗਲਤਫਹਿਮੀ ਕੱਢੀ ਸੀ, ਪਹਿਲਾਂ ਵੀ ਮੈਂ ਕਿਹਾ, ਹੁਣ ਵੀ ਮੈਂ ਕਹਿੰਦਾ ਵੀ ਅਸੀਂ ਕਰ ਹੀ ਨਹੀਂ ਸਕਦੇ। ਬਸ ਥੱਲੇ ਇੱਕ ਲਫ਼ਜ਼ ਕੱਲਾ ਥੱਲੇ ਲਿਖਿਆ, ਖਿਮਾ ਦਾ ਜਾਚਕ, ਥੱਲੇ ਸਾਈਨ ਕੀਤੇ ਹੋਏ ਨੇ। ਕੋਈ ਆਇਆ ਨਹੀਂ, ਕੋਈ ਤਰਲਾ ਨਹੀਂ ਲਿਆ, ਕੋਈ ਬੇਨਤੀ ਨਹੀਂ ਕੀਤੀ, ਤੇ ਕਹਿੰਦੇ ਜੀ ਮਾਫ ਕਰ ਦਿਓ। ਗਲਤਫਹਿਮੀ ਦੇ ਵਿੱਚ ਹੀ ਸਾਡੇ ਤਿੰਨ ਸਿੰਘ ਸ਼ਹੀਦ ਹੋ ਗਏ। ਗਲਤਫਹਿਮੀ ਸੀ, ਗਲਤਫਹਿਮੀ ਦੇ ਵਿੱਚ ਸਾਡੇ ਤਿੰਨ ਸਿੰਘ ਸ਼ਹੀਦ ਹੋਏ। ਭਾਈ ਕਮਲਜੀਤ ਸਿੰਘ ਸ਼ਹੀਦ ਹੋਇਆ, ਦਾਸ ਨੇ ਉਹਦੀ ਅਰਥੀ ਨੂੰ ਮੋਢਾ ਲਾਇਆ। ਭਾਈ ਹਰਮੰਦਰ ਸਿੰਘ ਸ਼ਹੀਦ ਹੋਇਆ ਡੱਬਵਾਲੀ, ਦਾਸ ਨੇ ਉਹਦੀ ਵੀ ਅਰਥੀ ਨੂੰ ਮੋਢਾ ਲਾਇਆ ਹੈ। ਭਾਈ ਬਲਕਾਰ ਸਿੰਘ ਸ਼ਹੀਦ ਹੋਇਆ, ਉਹਦੇ ਪਰਿਵਾਰ ਨੂੰ ਮੈਂ ਮਿਲਿਆ। ਇਹ ਗਲਤਫਹਿਮੀ ਵਿੱਚ ਹੀ ਹੁਕਮਨਾਮਾ ਸੀ ਅਕਾਲ ਤਖਤ ਦਾ ਵੀ ਇਹਨਾਂ ਨਾਲ ਕੋਈ ਸਾਂਝ ਨਾ ਰੱਖੀ ਜਾਵੇ। ਇਹਨਾਂ ਨੇ ਗੁਰੂ ਘਰ ਦੀ, ਸਾਡੀ ਮਰਿਆਦਾ ਦੀ, ਸਾਡੇ ਅੰਮ੍ਰਿਤ ਸੰਚਾਰ ਦੀ, ਸਾਡੇ ਸਿਧਾਂਤ ਦੀ ਇਹਨਾਂ ਨੇ ਬੇਅਦਬੀ ਕੀਤੀ ਹੈ। ਅਕਾਲ ਤਖਤ ਨੇ ਹੁਕਮਨਾਮਾ ਜਾਰੀ ਕੀਤਾ, ਸਾਡੇ ਵਰਗੇ ਪ੍ਰਚਾਰਕ ਖੁੱਲ੍ਹ ਕੇ ਬੋਲਦੇ ਸੀ, ਅਸੀਂ ਡਟ ਕੇ ਬੋਲਦੇ ਰਹੇ ਹਾਂ ਵੀ ਇਹਨਾਂ ਨੇ ਗਲਤੀ ਕੀਤੀ ਹੈ। ਪੰਜਾਬ ਦੇ ਵਿੱਚ ਆਉਣਾ ਉਹਦਾ ਬੰਦ ਹੋ ਗਿਆ, ਉਹਦੇ ਚੇਲੇ ਭੜਕਦੇ ਸੀ। ਪੰਜਾਬ ਦੇ ਵਿੱਚ ਸ਼ਹਿ ਦਿੱਤੀ ਜਾ ਰਹੀ ਹੈ ਹੁਣ। ਅੱਛਾ, ਉਹਦੇ ਚੇਲੇ ਬੜੇ ਦੁਖੀ ਸੀ। ਪਹਿਲੀ ਫਿਲਮ ਬਣਾਈ, ਰਿਲੀਜ਼ ਨਹੀਂ ਹੋਣ ਦਿੱਤੀ। ਦੂਜੀ ਵਾਰੀ ਫਿਲਮ ਬਣਾਈ, ਪੰਜਾਬ ਦੇ ਸਿੱਖਾਂ ਨੇ ਰਿਲੀਜ਼ ਨਹੀਂ ਹੋਣ ਦਿੱਤੀ। ਜਦੋਂ ਫਿਲਮ ਨਹੀਂ ਰਿਲੀਜ਼ ਹੋ ਰਹੀ, ਉਹਦੇ ਚੇਲੇ ਥਾਂ ਥਾਂ ਤੇ ਰੇਲਾਂ ਰੋਕ ਰਹੇ ਆ, ਰੌਲਾ ਪਾਉਂਦੇ ਆ ਤੇ ਸਰਕਾਰ ਨੂੰ ਕਹਿੰਦੇ ਆ, ਸਾਡੀ ਚੇਤਾਵਨੀ ਹੈ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਸਾਡੀ ਚੇਤਾਵਨੀ ਹੈ, ਜੇ ਸਾਡੀ ਫਿਲਮ ਨਾ ਚੱਲਣ ਦਿੱਤੀ ਅਸੀਂ ਪ੍ਰਦਰਸ਼ਨ ਕਰਾਂਗੇ, ਇਦਾਂ ਕਰਾਂਗੇ, ਆਹ ਕਰਾਂਗੇ। ਉਹਨਾਂ ਉੱਤੇ ਤੇ ਜ਼ੋਰ ਚੱਲਿਆ ਨਹੀਂ, ਕਹਿੰਦੇ ਸੌਦਾ ਸਾਧ ਨੂੰ ਹੀ ਮਾਫ ਕਰਾ ਦਿੰਨੇ ਆ, ਇਧਰੋਂ ਮਾਫੀ ਦਵਾ ਦਿਓ ਵੀ ਸੌਦਾ ਸਾਧ ਦੀ ਕੋਈ ਗਲਤੀ ਨਹੀਂ। ਉਹ ਸਾਰੇ ਉੱਠ ਪਏ ਤੇ ਸਾਰੇ ਥੀਏਟਰਾਂ ਵਿੱਚ ਫਿਲਮਾਂ ਚੱਲ ਰਹੀਆਂ ਨੇ। ਐਦਾਂ ਕਰ ਕਰਕੇ ਮਜ਼ਾਕ ਕਰਦੇ ਨੇ, ਕੀ ਕਰ ਲਿਆ ਸਾਡਾ ਹੁਣ ਤੁਸੀਂ।
ਜਗ੍ਹਾ ਜਗ੍ਹਾ ਅੰਮ੍ਰਿਤ ਸੰਚਾਰ ਸਾਡੇ ਵਰਗੇ ਬੋਲਦੇ ਨੇ, 15, 20, 50, ਜਿੱਥੇ ਵੀ ਅੰਮ੍ਰਿਤ ਸੰਚਾਰ ਹੁੰਦਾ ਲੋਕੀ ਸਿੰਘ ਸੱਜਦੇ ਨੇ। ਅਸੀਂ ਜੀ ਉਹਦੇ ਪ੍ਰੇਮੀ ਸੀ, ਹੁਣ ਅਸੀਂ ਅੰਮ੍ਰਿਤ ਛਕ ਲਿਆ। ਅਸੀਂ ਪਤਾ ਚਾਅ ਨਾਲ ਬੋਲਦੇ ਹਾਂ, ਅਕਾਲ ਤਖਤ ਸਾਡੇ ਨਾਲ ਹੈ, ਸਾਡੇ ਜਥੇਦਾਰ ਸਾਡੇ ਨਾਲ ਨੇ, ਸਾਡੀ ਸਿੱਖ ਕੌਮ ਸਾਡੇ ਨਾਲ, ਅਸੀਂ ਡਟ ਕੇ ਬੋਲਾਂਗੇ, ਸਾਡੇ ਨਾਲ ਖੜੇ ਆ ਜੀ ਸਾਰੇ, ਅਸੀਂ ਕਿਉਂ ਨਾ ਬੋਲੀਏ। ਪਰ ਹੁਣ ਉਹਨਾਂ ਨੇ ਕਿਹਾ ਇਹਨੂੰ ਮਾਫ ਕਰ ਦਿਓ, ਸਾਰਿਆਂ ਨਾਲ ਸਾਂਝ ਬਣਾ ਲਓ, ਸਾਰੇ ਇਕੱਠੇ ਹੋ ਜਾਓ। ਕੀ ਕਮਲਜੀਤ ਸਿੰਘ ਦੀ ਮਾਂ ਨਾਲ ਸਲਾਹ ਕੀਤੀ ਹੈ ਵੀ ਮਾਫ ਕਰ ਦਈਏ? ਕੀ ਭਾਈ ਹਰਮੰਦਰ ਸਿੰਘ ਦੇ ਮਾਂ ਪਿਓ ਨਾਲ ਸਲਾਹ ਕੀਤੀ ਹੈ? ਕੀ ਭਾਈ ਬਲਕਾਰ ਸਿੰਘ ਦੇ ਮਾਂ ਪਿਓ ਨਾਲ ਸਲਾਹ ਕੀਤੀ ਹੈ? ਲੱਖਾਂ ਹੀ ਇਦਾਂ ਦੇ ਨੌਜਵਾਨ ਨੇ ਜਿਨ੍ਹਾਂ ਉੱਤੇ ਪੰਜਾਬ ਵਿੱਚ ਸਰਸੇ ਵਾਲੇ ਕਰਕੇ ਕੇਸ ਪਏ ਆ, ਝਗੜੇ ਕਰ ਕਰਕੇ ਕੇਸ ਪਵਾ ਲਏ ਉਹਨਾਂ ਨੇ ਵੀ ਅਕਾਲ ਤਖਤ ਸਾਡੇ ਨਾਲ ਖੜੇਗਾ। ਉਹਨਾਂ ਦੇ ਵਿਚਾਰੇ ਗਰੀਬਾਂ ਦੇ ਕੇਸ ਤੇ ਕੀ ਲੜਨੇ ਸੀ? ਕਦੇ ਉਹਨਾਂ ਦੀ ਬਾਤ ਨਹੀਂ ਪੁੱਛੀ ਤੇ ਕਦੇ ਉਹਨਾਂ ਭਰਾਵਾਂ ਨੂੰ ਪੁੱਛਿਆ ਵੀ ਤੁਸੀਂ ਜਿਹੜੇ ਇੰਨਾ ਰੌਲਾ ਪਾਉਂਦੇ ਸੀ, ਕੀ ਅਸੀਂ ਅਕਾਲ ਤਖਤ ਵਾਲੇ ਉਹਨੂੰ ਮਾਫ ਕਰ ਦਈਏ? ਜਿਹੜੇ ਪ੍ਰਚਾਰਕ ਪ੍ਰਚਾਰ ਕਰਦੇ ਸੀ ਉਹਨਾਂ ਦੀ ਸਲਾਹ ਲਈ ਹੈ ਵੀ ਉਹਨੂੰ ਮਾਫ ਕਰ ਦਈਏ? ਕੀ ਉਹ ਅਕਾਲ ਤਖਤ ਤੇ ਆਇਆ, ਮਾਫੀ ਮੰਗਦਾ ਹੈ, ਤਰਲਾ ਕਰਦਾ ਹੈ, ਮਾਫ ਕੀਤਾ ਜਾ ਸਕਦਾ ਹੈ। ਗੁਰਮੁਖੋ, ਇਹ ਸੱਚ ਹੈ, ਮਾਫੀ ਦਿੱਤੀ ਜਾ ਸਕਦੀ ਹੈ। ਜਿਹੜਾ ਆ ਗਿਆ ਗੁਰੂ ਚਰਨਾਂ 'ਚ ਮਾਫੀ ਮੰਗਦਾ ਹੈ, ਉਹਨੂੰ ਮਾਫ ਕੀਤਾ ਜਾ ਸਕਦਾ ਹੈ। ਪਰ ਜਿਹਨੇ ਕੋਈ ਮਾਫੀ ਨਹੀਂ ਕੀਤੀ, ਬਸ ਇਹ ਨਾਦਰਸ਼ਾਹੀ ਹੁਕਮ ਲਾਗੂ ਕਰਤਾ। ਮੈਂ ਗੱਲ ਨਿਬੇੜਨ ਲੱਗਿਆ, ਮੈਂ ਬਹੁਤਾ ਇੱਧਰ ਨਹੀਂ ਜਾਣਾ ਚਾਹੁੰਦਾ, ਗੱਲ ਨਿਬੇੜਨ ਲੱਗਿਆ। ਭਾਵੇਂ ਆ SGPC ਨੂੰ ਦਿੱਤੀ ਹੋਈ ਜਗ੍ਹਾ 'ਚ ਬੈਠੇ ਆ ਆਪਾਂ ਸਾਰੇ, ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਦਿੱਤੀ ਹੋਈ ਜਗ੍ਹਾ ਜਿਹੜੀ 'ਚ ਆਪਣਾ ਦੀਵਾਨ ਲਾ ਰਹੇ ਆ ਅਮਰੀਕਾ 'ਚ, ਪਰ ਅਕਾਲ ਤਖਤ ਨੂੰ ਮੱਥਾ ਟੇਕਦੇ ਆ, ਅਕਾਲ ਤਖਤ ਨੂੰ ਸਮਰਪਿਤ ਆ, ਸਮਰਪਿਤ ਰਹਾਂਗੇ। ਪਰ ਜਿਹੜਾ ਆ ਹੁਕਮਨਾਮਾ ਆਇਆ ਹੈ, ਜੇ ਸਾਡੀ ਧੌਣ ਤੇ ਤਲਵਾਰ ਧਰ ਕੇ ਵੀ ਆਖੋ ਨਾ ਵੀ ਇਹਨੂੰ ਮੰਨੋ, ਇਹ ਨਹੀਂ ਮੰਨਿਆ ਜਾ ਸਕਦਾ। ਸਾਡੀ ਧੌਣ ਤੇ ਤਲਵਾਰ ਧਰ ਕੇ ਕਹੋ ਵੀ ਮੰਨੋ ਇਹਨੂੰ, ਇਹ ਨਹੀਂ ਮੰਨ ਸਕਦੇ। ਇਹ ਮੰਨਣ ਵਾਲੀ ਗੱਲ ਹੀ ਨਹੀਂ। ਉਹ ਪੰਜਾਬ ਦੀ ਧਰਤੀ ਤੇ ਮਜ਼ਾਕ ਉਡਾਉਂਦੇ ਨੇ ਸਿੱਖਾਂ ਦਾ। ਇੱਥੋਂ ਤੱਕ ਵੀ ਬਿਆਨ ਅਖਬਾਰਾਂ ਵਿੱਚ ਛਪੇ ਨੇ, ਤੁਸੀਂ ਸਭ ਮੇਰੇ ਤੋਂ ਵੱਧ ਪੜ੍ਹਦੇ ਹੋ, ਅੱਜ ਕੱਲ੍ਹ ਤੇ ਨੈੱਟ ਤੇ ਸਾਰਾ ਕੁਝ ਆਈ ਜਾਂਦਾ ਹੈ। ਉਹ ਕਲੀਅਰ ਇਹ ਗੱਲ ਕਹਿੰਦੇ ਨੇ ਵੀ ਸਾਡੇ ਗੁਰੂ ਦੀ ਫਿਲਮ ਨਹੀਂ ਸੀ ਚੱਲਣ ਦਿੱਤੀ, ਤੁਹਾਡੇ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਬੇਅਦਬੀ ਕੀਤੀ, ਹੁਣ ਨਾ ਚੱਲਣ ਦਿੰਦੇ, ਅਸੀਂ ਹੁਣ ਵੀ ਕਰਦੇ। ਇਹੋ ਜਿਹਿਆਂ ਨੂੰ ਸ਼ਹਿ ਦਿੱਤੀ ਜਾਂਦੀ ਹੈ। ਪਤਾ ਕਿਉਂ? ਇਹ ਸੁਣ ਲਿਓ ਗੱਲ ਧਿਆਨ ਨਾਲ ਕੰਨ ਖੋਲ ਕੇ। ਇਹਨਾਂ ਨੂੰ ਪਤਾ ਹੈ ਵੀ ਸਿੱਖਾਂ ਦੀਆਂ ਵੋਟਾਂ ਤੇ ਅਸੀਂ ਭੋਲੇ ਜਿਹੇ ਬਣ ਕੇ ਲੈ ਹੀ ਲੈਣੀਆਂ ਨੇ। ਇਹਨਾਂ ਦਾ ਕੀ ਹੈ, ਇਹ ਤੇ ਆਪਣੇ ਹੀ ਨੇ, ਇਹਨਾਂ ਨੂੰ ਤੇ ਮਨਾ ਹੀ ਲੈਣਾ ਹੈ। ਗੱਲ ਤੇ ਉਹਨਾਂ ਦੀ ਹੈ, ਉਹਨਾਂ ਨੂੰ ਖੁਸ਼ ਰੱਖੋ। ਇਹਨਾਂ ਤੇ ਕੇਸ ਵੀ ਪਾਈ ਜਾਓ, ਇਹਨਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ 'ਚ ਵੀ ਸੁੱਟੀ ਜਾਓ, ਇਹ ਤੇ ਸਾਡੇ ਹੀ ਨੇ, ਇਹ ਕਿੱਧਰ ਚੱਲੇ ਨੇ? ਤੇ ਪੰਥ ਹੈ।
ਪੰਥ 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 ਕੂਕ ਕੇ, ਪੰਥਕ ਸਰਕਾਰ ਪੰਥ ਪੰਥ ਕਰਕੇ ਤੇ ਪੰਥ ਦਾ ਬੇੜਾ ਹੀ ਰੋੜਦੇ ਤੁਰੇ ਜਾਂਦੇ ਨੇ। ਬੇੜਾ ਸ਼ਰਮ ਨਾਲ ਸਿਰ ਨੀਵਾਂ ਹੋ ਰਿਹਾ ਅੱਜ। ਮੈਂ ਪਰਸੋਂ ਦਾ ਜਦੋਂ ਦਾ ਮੈਂ ਇਹ ਗੱਲ ਸੁਣੀ ਹੈ ਜਾਂ ਪੜ੍ਹ ਰਿਹਾ, ਅਖਬਾਰਾਂ ਦੇ ਬਿਆਨ ਪੜ੍ਹ ਰਿਹਾ, ਤੇ ਅੱਜ ਹੁਣ ਦਿਲ ਰੋਂਦਾ ਹੈ ਵੀ ਇੰਨਾ ਚਿਰ ਡਟ ਕੇ 7, 8, 10 ਸਾਲ ਪ੍ਰਚਾਰ ਕਰਦੇ ਰਹੇ ਆ, ਜਗ੍ਹਾ ਜਗ੍ਹਾ ਤੇ ਸਰਸੇ ਵਾਲੇ ਬਾਰੇ ਬੋਲ ਕੇ ਉਹਨਾਂ ਦੇ ਪ੍ਰੇਮੀਆਂ ਨੂੰ ਹੌਲੀ ਹੌਲੀ ਪ੍ਰੇਰ ਕੇ ਲਿਆਉਂਦੇ ਰਹੇ ਆ ਵੀ ਇੱਧਰ ਨੂੰ ਆਓ। ਤੇ ਜੇ ਸਾਡੇ ਆਗੂ ਹੀ ਉੱਧਰ ਉਹਦੇ ਹੱਕ 'ਚ ਖੜ ਜਾਣਗੇ, ਸਭ ਉਹੀ ਕਹਿਣਗੇ ਵੀ ਹੁਣ ਉਹਦੇ ਹੱਕ 'ਚ ਬੋਲੋ। ਕਿਵੇਂ ਜੱਫੀਆਂ ਪਾ ਲਈਏ, ਗਲਵੱਕੜੀ ਪਾ ਲਈਏ। ਉਹ ਜਿਹਦਾ ਢਿੱਡ ਵੱਡਾ ਹੋਵੇ ਨਾ, ਉਹਦੇ ਨਾਲ ਗਲਵੱਕੜੀ ਨਹੀਂ ਪੈ ਸਕਦੀ ਹੁੰਦੀ, ਉਹਦਾ ਢਿੱਡ ਵਿਚਾਲੇ ਫਸ ਜਾਂਦਾ ਹੈ। ਇਹਨਾਂ ਹੰਕਾਰੀਆਂ ਦਾ ਢਿੱਡ ਹੈ ਜਿਹੜਾ ਬਹੁਤ ਵੱਡਾ, ਹੰਕਾਰ ਰੂਪੀ ਢਿੱਡ ਬਹੁਤ ਵੱਡਾ ਹੈ, ਇਹਨਾਂ ਨਾਲ ਗਲਵੱਕੜੀ ਸਾਥੋਂ ਨਹੀਂ ਪੈਂਦੀ। ਇਹ ਵਿਚਾਲੇ ਢਿੱਡ ਫਸਦਾ ਇਹਨਾਂ ਦਾ, ਹੰਕਾਰ ਦੇ ਭਰੇ ਹੋਏ ਆ ਇਹ। ਕਿਵੇਂ ਇਹਨਾਂ ਦੇ ਨਾਲ ਮਿਲ ਜਾਈਏ? ਜਿਹੜਾ ਨਿਮਾਣਾ ਬਣ ਕੇ ਆਵੇਗਾ, ਅਸੀਂ ਤਿਆਰ ਹਾਂ, ਅਸੀਂ ਭਾਈਚਾਰਕ ਸਾਂਝ ਨੂੰ ਮੰਨਦੇ ਹਾਂ। ਜਿਹੜਾ ਕੋਈ ਨਿਮਾਣਾ ਬਣ ਕੇ ਆਉਂਦਾ ਹੈ, ਅਸੀਂ ਉਹਦੇ ਅੱਗੇ, ਤੁਸੀਂ ਗਲਵੱਕੜੀ ਕਹਿੰਦੇ ਹੋ, ਝੁਕਣ ਨੂੰ ਵੀ ਤਿਆਰ ਹੋ ਜਾਵਾਂਗੇ, ਪਰ ਨਿਮਾਣਾ ਬਣ ਕੇ, ਸੇਵਕ ਬਣ ਕੇ ਆਵੇ। ਤੇ ਜਿਹੜਾ ਰੋਹਬ ਨਾਲ ਹੀ ਸਰਕਾਰ ਨੂੰ ਕਹਿ ਕੇ ਵੀ ਕਰ ਦਿਓ, ਇਸ਼ਾਰਿਆਂ ਨਾਲ ਹੀ ਕਰਾਵੇ ਕੰਮ ਆਪਣੇ। ਤੇ ਅੱਜ ਉਹ ਕਹਿੰਦੇ ਨੇ, ਤੁਸੀਂ ਲੜਦੇ ਸੀ ਨਾ ਨਿੱਕੇ ਨਿੱਕੇ ਸਾਡੇ ਨਾਲ ਝਗੜੇ ਕਰਦੇ ਸੀ ਥਾਂ ਥਾਂ ਤੇ, ਆ ਤੁਹਾਡੇ ਬਾਪੂਆਂ ਨੂੰ ਹੀ ਮਨਾ ਲਿਆ ਸੀ। ਸਿੱਧਾ ਹੀ ਹੁਕਮਨਾਮਾ ਜਾਰੀ, ਅਸੀਂ ਹੋ ਗਏ ਫਾਰਗ। ਸਾਰੇ ਪੰਜਾਬ ਵਿੱਚ ਫਿਲਮ ਵੀ ਚੱਲ ਪਈ। ਆ ਤੁਹਾਡੇ ਵੱਡੇ ਵੱਡੇ ਯੋਧਿਆਂ ਸੂਰਬੀਰਾਂ ਦੀ ਫਿਲਮ ਪੰਜਾਬ 'ਚ ਨਹੀਂ ਚੱਲਦੀ। ਕੋਈ ਵੀ ਪੰਜਾਬ ਦੇ ਹਾਲਾਤਾਂ ਦੇ ਸਬੰਧ ਵਿੱਚ, ਦਿੱਲੀ ਦੇ ਹਾਲਾਤਾਂ ਦੇ ਸਬੰਧ ਵਿੱਚ ਫਿਲਮ ਆਉਂਦੀ ਹੈ, ਉਹਨੂੰ ਪੰਜਾਬ ਵਿੱਚ ਚੱਲਣ ਨਹੀਂ ਦਿੱਤਾ ਜਾਂਦਾ। ਤੇ ਇਹ ਹੁਣ ਫਿਲਮ ਚੱਲ ਰਹੀ ਹੈ, ਬਾਹਰ ਪ੍ਰਸ਼ਾਸਨ ਖੜਾ ਹੈ, ਪੁਲਿਸ ਖੜੀ ਹੈ। ਇੱਕ ਪੋਸਟਰ ਨੂੰ ਬਚਾਉਣ ਵਾਸਤੇ 50-50 ਪੁਲਿਸ ਵਾਲੇ ਖੜੇ ਨੇ। 50 ਪੁਲਿਸ ਵਾਲੇ ਸਰਸੇ ਵਾਲੇ ਦੇ ਪੋਸਟਰ ਦੀ ਨਿਗਰਾਨੀ ਰੱਖਦੇ ਨੇ, ਸਿਕਿਉਰਿਟੀ ਹੈ। ਇੱਕ ਇਸ਼ਤਿਹਾਰ ਪਾੜ ਨਾ ਦੇਵੇ ਕੋਈ ਇਸ਼ਤਿਹਾਰ ਇਹਦਾ। ਪੰਜਾਬ ਵਿੱਚ ਇਹ ਹਾਲ ਹੈ। ਤੋ ਦੁੱਖ ਨਾਲ ਇਹ ਬੇਨਤੀ ਕਰ ਰਿਹਾ ਤੇ ਕਹਿ ਕੀ ਰਿਹਾ ਸੀ, ਹੁਣ ਗੱਲ ਫੇਰ ਸਮਝਿਓ, ਉੱਥੇ ਹੀ ਆਓ। या खुदाया हवश के बंदे वफा को बेच देते हैं। खुदा के घर की क्या बात है, वो तो खुदा को बेच देते हैं। ਚੌਧਰ ਕਰਕੇ ਅਸੀਂ ਆਪਣੀਆਂ ਕੁਰਸੀਆਂ ਕਰਕੇ ਗੁਰਦੁਆਰਿਆਂ ਨੂੰ ਵਰਤਦੇ ਹਾਂ, ਅਸੀਂ ਅੱਜ ਗੁਰਬਾਣੀ ਨੂੰ ਵਰਤਦੇ ਹਾਂ, ਅਸੀਂ ਅੱਜ ਚੋਲਿਆਂ ਨੂੰ ਵਰਤਦੇ ਹਾਂ, ਅਸੀਂ ਅੱਜ ਬਾਣੇ ਨੂੰ ਵਰਤਦੇ ਹਾਂ, ਤੇ ਅਸੀਂ ਅਕਾਲ ਤਖਤ ਨੂੰ ਵੀ ਵਰਤ ਰਹੇ ਹਾਂ ਅੱਜ। ਸਿਰਫ ਚੌਧਰ ਕਰਕੇ, ਸਾਡੀ ਕੁਰਸੀ ਨਾ ਜਾਵੇ, ਸਾਡੀ ਚੌਧਰ ਨਾ ਜਾਵੇ। ਫੇਰ ਮੈਂ ਗੱਲ ਦੁਹਰਾ ਰਿਹਾ, ਧੌਣ ਤੇ ਤਲਵਾਰ ਵੀ ਧਰ ਦਿਓ, ਨਾਦਰ ਸ਼ਾਹੀ ਫਰਮਾਨ ਨਹੀਂ ਮੰਨਣੇ। ਜਿਹੜਾ ਗੁਰਮਤ ਅਨੁਸਾਰ ਢੁਕਦਾ ਹੈ, ਉਹਦੇ ਅੱਗੇ ਜ਼ਰੂਰ ਸਿਰ ਝੁਕਾਵਾਂਗੇ। ਮੰਨਣ ਵਾਲੀ ਗੱਲ ਮੰਨੀ ਜਾਏਗੀ, ਪਰ ਜਿਹੜੀ ਏਦਾਂ ਹੈ, ਉਹ ਨਹੀਂ ਮੰਨੀ ਜਾ।